ਚਲੋ, ਹੈਂ, ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਰ ਦੀ ਜੜ ਚੁੱਲ੍ਹੇ ਪਾਓ। ਚਲੋ ਜੀ, ਸੁੱਟੋ ਤਿਲ ਵਿੱਚ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਸਵੇਰ ਦੇ ਵੱਜ ਚੁੱਕੇ ਆ 5:30 ਤੇ ਗੱਡੀ ਦਾ ਹਾਲ ਦੇਖ ਲਓ, ਕੋਰਾ ਜੰਮਿਆ ਪਿਆ ਪੂਰਾ ਐਨ। ਮਾਮਾ ਮੀਆ, 10-15 ਮਿੰਟ ਇਹਨੂੰ ਹੁਣ ਗਰਮ ਕਰਨ ਨੂੰ ਲੱਗਣੇ ਆ। ਮੈਨੂੰ ਬਾਈ ਕਹੀ ਵੀ ਗਿਆ ਰਾਤ, ਕਹਿੰਦਾ ਚਾਦਰ ਪਾ ਦੇ। ਚੱਲ ਖੈਰ, ਹੈਗੀ ਐ ਸਪਰੇਅ ਆਪਣੇ ਕੋਲ, ਜੇ ਲੋੜ ਪਈ ਸਪਰੇਅ ਕਰ ਦਾਂਗੇ। ਆਪਣੀ ਹੈਗੀ ਆ ਇਹ ਪਹਿਲੀ ਸ਼ਿਫਟ 6 ਤੋਂ 2 ਵਾਲੀ। ਹੁਣ 6 ਵਜੇ ਆਪਣੇ ਜਾ ਕੇ ਲੱਗਣਾ ਸਵੇਰ ਦੇ, ਤੇ 2 ਵਜੇ ਕੰਮ ਛੱਡ ਦੇਣਾ। ਤੇ ਉਹਦੇ ਬਾਅਦ ਅੱਜ ਲੋਹੜੀ ਵੀ ਸੈਲੀਬ੍ਰੇਟ ਕਰਨੀ ਆ, ਛੋਟਾ ਜਿਹਾ ਫੰਕਸ਼ਨ ਕਰਾਂਗੇ ਮਾੜਾ ਮੋਟਾ ਘਰੇ, ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਅੱਜ। ਫਿਲਹਾਲ ਗੱਡੀ ਗਰਮ ਕਰ ਲਵਾਂ, ਠੰਡ ਬਹੁਤ ਆ, ਹੀਟ ਲਾਉਣੀ ਪੈਣੀ ਆ ਯਾਰ ਅੱਜ। ਆਹ ਸਾਰੀ ਬਰਫ਼ ਜੰਮੀ ਹੋਈ ਆ ਬਾਹਰਲੀ ਸਾਈਡ। ਚੱਕ ਦਿੰਦੇ ਉਧਰ ਗੱਡੀ ਨੇ ਮਿੰਟੋ ਮਿੰਟ ਚੱਕ ਦੇਣੇ, ਪੱਖਾ ਲਾਤਾ। ਉਹ ਵੀ ਹੁਣੇ ਕੰਮ ਤੋਂ ਆਇਆ ਤੇ ਸਾਹਮਣੇ ਦਰਖਤਾਂ ਦੀ ਕਟਾਈ ਹੋ ਰਹੀ ਹੈ ਤੇ ਮੂਹਰੇ ਲੱਗੀ ਹੋਈ ਹੈ ਰੋਸੋ ਲਾਈਟ ਹੋਈ ਵੀ ਹੈ। ਇੰਨੀ ਕੁ ਸੇਫਟੀ ਉਰੇ ਬੰਦੇ ਦੀ, ਦੇਖ ਲਓ। ਸਿੰਗਲ ਲਾਈਨ ਚੱਲਦੀ ਹੈ ਹੁਣ। ਪਹਿਲਾਂ ਖੇਡੀ ਕਬੱਡੀ ਸੋਹਣੀ। ਉਹ ਯਾਰ, ਤੇਲ ਪਵਾ ਲਈਏ ਇੱਕ ਵਾਰ ਪਹਿਲਾਂ। ਤੇਲ ਬਿਲਕੁਲ ਹੀ ਨਹੀਂ ਹੈ ਗੱਡੀ 'ਚ। ਤੇਲ ਹੈਗਾ ਉਰੇ ਆਪਣੇ 1.64 ਨੂੰ ਡੀਜ਼ਲ ਆ ਤੇ 1.74 ਨੂੰ ਹੈਗਾ ਇਹ ਆਪਣਾ ਪੈਟਰੋਲ। ਲਾ ਲਓ ਇਹ ਇੰਡੀਆ ਦੇ 170 ਕੁ ਰੁਪਏ ਲੀਟਰ ਬੈਠਦਾ, 170 ਰੁਪਏ ਲੀਟਰ ਲਾ ਲਓ ਇੰਡੀਆ ਦਾ। ਤੇ ਹੁਣ ਤੇਲ ਪਵਾ ਲਈਏ ਪਹਿਲਾਂ ਗੱਡੀ 'ਚ, ਬਾਕੀ ਗੱਲਾਂ ਬਾਅਦ 'ਚ ਕਰਦੇ ਆਂ। ਉਰੇ ਆਹ ਪੰਗਾ ਸਾਲਾ, ਤੇਲ ਵੀ ਆਪ ਪਾਉਣਾ ਪੈਂਦਾ। ਇੰਡੀਆ ਖੜਾ ਦਿਓ ਜਾ ਕੇ, ਟੌਰ ਨਾਲ ਪਾ ਲਓ ਆਪਣਾ। ਖੁੱਲ ਜਾ ਬਈ। ਕਿੰਨੇ ਦਾ ਪਾਈਏ? 50 ਦਾ ਪਵਾ ਲੈਂਦੇ।
ਤੇਲ ਕੱਲ੍ਹ ਪਾਉਣ ਲੱਗਿਆ ਤਾ, ਕੱਲ੍ਹ ਹੈਗਾ ਤਾ ਤੇਲ 1.62 ਨੂੰ ਤੇ ਅੱਜ ਹੋ ਗਿਆ 1.64 ਤੇ 50 ਪੈਸੇ ਉੱਪਰ, 50 ਸੈਂਟ। ਚਲੋ ਖੈਰ, ਕੱਲ੍ਹ ਪਵਾ ਲੈਂਦਾ, 2-3 ਸੈਂਟ ਘੱਟ ਹੋਣਾ ਤਾ, ਅੱਜ ਵੱਧ ਹੋ ਗਿਆ। ਕੱਲ੍ਹ ਮੈਂ ਉਰੋਂ ਰੁਕਿਆ ਪੰਪ ਤੇ, ਮੈਂ ਚੱਲ ਛੱਡ ਯਾਰ, ਕੱਲ੍ਹ ਪਵਾਉਂਗੇ, ਕੌਲ ਕੌਲ ਚ ਹੀ ਰਹਿ ਗਿਆ। ਆਪਣਾ ਤੇਲ ਪਿਆ 30 ਲੀਟਰ 50 ਯੂਰੋ ਚ। ਕੀ ਬੈਠ ਉਹ ਤੇ ਚਾਹ ਨਾ ਡੋਲ੍ਹ ਦੀਂ ਪੁੱਤ। ਲੋ ਜੀ, ਕੰਮ ਤੋਂ ਆ ਗਏ ਘਰੇ ਹੁਣ ਆਪਾਂ। ਰਸਮ ਦੇ ਆਪਣੇ ਬਿਸਕੁਟ ਰੱਖੀ ਬੈਠਾ, ਮੈਂ ਇਧਰ ਆਪਣੇ ਰੱਖੀ ਬੈਠਾ। ਸਾਰੇ ਆਪਣੇ ਆਪਣੇ ਬਿਸਕੁਟ ਖਾ ਰਹੇ ਬੈਠੇ। ਪਾਈ ਚਾਹ ਘੁੱਟ ਮੈਨੂੰ ਵੀ।
ਬਿਸਕੁਟ ਹੋਏ ਹੋਏ ਆ।
ਅੱਛਾ, ਗ੍ਰਾਸੀਏ। ਰਸਮ, ਮੂੰਹ ਸਾਫ਼ ਕਰ ਪੁੱਤ। ਹਾਂ, ਬਰਾਬਰ। ਜੋਬਨ, ਚਾਹ ਨਾ ਡੋਲ੍ਹ ਲਈਂ ਹੁਣ। ਉਰੇ ਤਾਂ ਮੇਰੀ ਪਹਿਲਾਂ ਅਲਮਾਰੀ ਬੰਦ ਕਰ, ਪਹਿਲਾਂ ਅਲਮਾਰੀ ਬੰਦ ਕਰ। ਲੋ ਸ਼ਸ਼ੀ ਭਾਈ ਹੁਣ ਚੱਲਿਆ ਲੋਹੜੀ ਬਾਲਣ। ਫਿਰ ਕਿਆ ਕਰਨਾ ਤਾ, ਕੀ ਕਰਨਾ? ਉਰੇ ਪਹਿਲਾਂ ਇਧਰ ਦੱਸ ਤਾਂ ਸਹੀ, ਕਿਆ ਕਰਨਾ, ਕਿਆ ਕਰਨਾ ਹੈ?
ਸਾਈਕਲ ਚਲਾਉਣੀ ਆ।
ਬਾਈ ਨੇ ਸਾਈਕਲ ਹੀ ਚਲਾਉਣੀ, ਸਾਈਕਲ ਹੀ। ਚੱਲ ਫਿਰ ਤੈਨੂੰ ਸਾਈਕਲ ਵੀ ਸਿਖਾ ਦੂੰਗਾ ਨਾਲੇ। ਤਾਂ ਮੈਂ ਪਹਿਲਾਂ ਮੱਥਾ ਨਹੀਂ ਟੇਕਣਾ ਆਪਣੇ ਹੁਣ। ਥੱਲੇ ਓਏ, ਥੱਲੇ ਟੁੱਟ ਜਾਣੀ ਆ ਉਹ, ਥੱਲੇ ਆ ਜਾ। ਬਾਲਣੀ ਆ ਬਾਈ ਲੋਹੜੀ, ਪਰ ਸਾਡੇ ਕੋਲ ਲੱਕੜਾਂ ਹੀ ਨਹੀਂ ਹੈਗੀਆਂ। ਪਹਿਲਾਂ ਅਸੀਂ ਲੱਕੜਾਂ ਲੱਭਣੀਆਂ ਜਾ ਕੇ, ਆਲੇ ਦੁਆਲੇ ਇਕੱਠੀਆਂ ਕਰਨੀ ਲੱਕੜਾਂ, ਫਿਰ ਅਸੀਂ ਲੋਹੜੀ ਬਾਲਣੀ। ਹਾਂ ਪੁੱਤ, ਚੱਲਦੇ, ਚੱਲਦੇ, ਚੱਲ। ਤੂੰ ਇਹ ਪਾ ਲਾ ਆਪਣੇ ਐਡੀਡਾਸ ਵਾਲੇ। ਉਹ ਪਏ ਉਹ ਰੱਖ। ਚੱਲ ਫਿਰ ਚੱਲ, ਪਾ ਲਾ, ਪਾ ਲਾ ਹੀ ਪਾ ਲਾ, ਚੱਲ। ਗਾਹ ਨਾ ਪਾ ਇੰਨਾ। ਸਾਈਕਲ ਹੀ ਚਲਾ ਲਈ, ਸਾਈਕਲ ਹੀ। ਕਿੱਥੇ ਤੈਨੂੰ ਸਾਈਕਲ ਹੀ ਸਿਖਾਤੀ ਮਾੜੇ ਟਾਈਮ ਮੈਂ। ਉਹ ਚੱਲ ਪੁੱਤ, ਚੱਲ।
ਆਪਣੀ ਮੋਟਰਸਾਈਕਲ, ਤੁਸੀਂ ਪੈਰਾਂ ਨਾਲ, ਮੈਂ ਸਾਈਕਲ ਨਾਲ।
ਓਕੇ। ਆ ਦੇਖ, ਇੱਧਰ ਰੈਡੀ ਵੀ ਹੋ ਗਿਆ, ਇੱਧਰ ਜਾਕਾ ਪਾ ਲਿਆ ਉਹਨੇ ਕੱਦਾ। ਬੂਟ ਬਈ, ਬੂਟ ਤੇਰੇ ਬਈ। ਪੱਗ ਸਾਡੀ ਕਿੰਨੀ ਸੋਹਣੀ ਲੱਗਦੀ, ਯੈਲੋ ਪੱਗ ਓਏ। ਚੱਲ ਬਈ, ਸਾਈਕਲ ਚਲਾਉਣੀ ਆ, ਟੋਪੀ ਲੈ ਆਪਣੀ ਕਿੱਥੇ? ਚੱਲ ਲੈ ਜਾ, ਹੌਲੀ ਹੌਲੀ ਲੈ ਗਿਆ, ਬਾਹਲੀ ਭਜਾਈਂ ਨਾ। ਲੈ ਜਾ ਹੁਣ, ਰੁਕ ਹੀ ਨਹੀਂ। ਘਬਰਾ ਨਾ, ਕੁਝ ਨਹੀਂ ਹੁੰਦਾ। ਚੱਲ ਚੱਲ, ਦੇ ਲਾ ਗੇੜਾ ਜਿਹੜਾ ਦੇਣਾ ਇੱਕ। ਇੱਧਰ ਉੱਧਰ ਨੂੰ ਫੜ ਉਹਨੂੰ। ਕੋਈ ਨਾ ਪੁੱਤ, ਆ ਜਾਣੀ ਹੌਲੀ ਹੌਲੀ ਹੌਲੀ। ਚੱਲ ਦੇ ਲੈ ਇੱਕ ਅੱਧਾ ਗੇੜਾ ਜਿਹੜਾ ਦੇਣਾ, ਵੀ ਠੰਡ ਹੋ ਗਈ ਪੁੱਤ। ਅਸੀਂ ਬਾਲਣ ਲੱਗੇ ਆ ਗੈਰਜ ਦੇ ਵਿੱਚ ਲੋਹੜੀ। ਲੱਕੜ ਲਿਆਉਣੀ ਪੈਣੀ ਇੱਕ ਅੱਧੀ। ਆਹ ਫਰਿੱਜ ਵੀ ਸਿੱਟਣਾ ਯਾਰ, ਆੜ ਕਬਾੜ ਕਾਫੀ ਹੋਇਆ ਪਿਆ ਗੈਰਜ ਵਿੱਚ। ਗੱਡੀ ਵੀ ਸਮਕਾ ਬਾਹਰੇ ਖੜਦੀ ਐ, ਇੰਨਾ ਸਮਾਨ ਪਿਆ ਭਰਿਆ ਵਾ। ਮਨਾ, ਇੱਧਰ ਆ ਸੜਕ ਤੇ ਪੁੱਤ। ਉਹ ਜੋਬਨੀ, ਸੜਕ ਤੇ ਇੱਧਰ ਆ ਜਾ। ਡਿੱਗ ਪੈਣਾ ਪੁੱਤ, ਪਰ ਤਾਂ ਇੱਥੇ ਡਿੱਗ ਜਾਏਗਾ।
ਜਾ ਦੀਦੀ ਨਾਲ ਖੇਲੋ ਥੱਲੇ ਜਾ ਕੇ। ਬਾਹਰਲੇ ਮੁਲਕਾਂ 'ਚ ਵੀ ਬਹੁਤ ਔਖਾ ਹੈ, ਲੱਕੜਾਂ ਨਹੀਂ ਇਕੱਠੀਆਂ ਹੋ ਰਹੀਆਂ। ਹੁਣ ਜਿੱਥੇ ਸਬਜ਼ੀ ਸੁਬਜ਼ੀ ਲਾਉਂਦੇ ਹਾਂ ਅਸੀਂ, ਉੱਥੋਂ ਇਕੱਠੀਆਂ ਕਰਕੇ ਲੈ ਕੇ ਆਏ ਮਾੜੀ ਮੋਟੀਆਂ ਜਿਹੀਆਂ। ਕੰਮ ਸਾਰੂ ਜਿਹਾ ਕੰਮ ਕਰਨ ਲੱਗੇ ਹੁਣ ਤਾਂ। ਇੱਕ ਅੱਗ ਨਹੀਂ ਬਾਲ ਸਕਦੇ ਉੱਪਰ ਘਰੇ ਆਪਾਂ, ਜਦੇ ਅਲਾਰਮ ਮਾਰਦਾ, ਕੋਈ ਫੋਨ ਕਰ ਦਿੰਦਾ ਜਦੇ। ਇਹ ਵੀ ਬਹੁਤ ਪੰਗੇ ਆ ਇੱਥੇ। ਹੁਣ ਗੈਰੇਜ ਵਿੱਚ ਲਾਉਣ ਲੱਗੇ ਥੱਲੇ ਗੈਰੇਜ 'ਚ, ਉੱਥੇ ਬਾਲ ਸਕਦੇ, ਉੱਥੇ ਬਾਲਦੇ ਆ। ਹੁਣ ਦਿਖਾਉਂਦੇ ਆ ਇਟਲੀ ਦੀ ਲੋਹੜੀ ਕਿੱਦਾਂ ਮਨਾਉਂਦੇ ਆ ਇਟਲੀ ਦੀ ਲੋਹੜੀ। ਜਿਨ੍ਹਾਂ ਕੋਲ ਸਿੰਗਲ ਘਰ ਵਿਹਲੇ ਬੁੱਲੇ ਹੈਗੇ, ਉਹ ਤਾਂ ਬਾਲ ਬੂਲ ਲੈਂਦੇ ਹਜੇ। ਜਿਵੇਂ ਜਿਹੜੇ ਅਪਾਰਟਮੈਂਟ 'ਚ ਰਹਿੰਦੇ, ਜਿਵੇਂ ਅਸੀਂ ਰਹਿੰਦੇ ਆ, ਉੱਦਾਂ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇਹਨੂੰ ਲਾ ਦੇ ਸਟੈਂਡ ਤੇ ਹੁਣ। ਹਾਂ, ਉੱਪਰ ਲੈ ਜਾ, ਨਾਲ ਲੈ ਕੇ ਪੈ ਜਾ ਇਹਨੂੰ। ਹੈਂ, ਨਾਲ ਲੈ ਕੇ ਪੈ ਜਾ ਆਪਣੇ। ਨਹੀਂ। ਆਹ ਫਰਿੱਜ ਵਿਕਾਊ ਆ ਬਾਈ, ਜੇ ਕਿਸੇ ਨੇ ਲੈਣਾ ਲੈ ਲਿਓ। ਲੋ ਵੀ, ਇੱਕ ਆਹ ਮਿਲ ਗਿਆ ਆਪਾਂ ਨੂੰ ਕਸੇਤਾ ਜਿਹਾ ਲੱਕੜਾਂ ਵਾਲਾ। ਇਹਨੂੰ ਅੱਗ ਵਧੀਆ ਲੱਗ ਜਾਂਦੀ ਨੇ, ਹੈ ਵੀ ਪਤਲਾ ਇਹ ਤੇ ਉੱਦਾਂ ਵੀ ਲੋਟ ਆ। ਤੇ ਬਾਕੀ ਤਿਆਰੀ ਕਰ ਲਈ ਇੱਧਰ। ਹੁਣ ਗੈਰੇਜ ਵਿੱਚ ਲੱਗੇ ਕਰਨ ਇਹਦੇ ਤਾਮ ਜਾਮ ਕਰਨ ਸਾਰਾ। ਰਸਮ, ਇੱਧਰ ਆ ਜਾਓ ਪੁੱਤ, ਗੱਡੀ ਆ ਜਾ ਕਰਦੀ ਆ। ਆ ਇੱਧਰਲੀ ਸਾਈਡ ਸਾਡੇ ਪਹਿਲਾਂ ਉਰੇ ਕੰਧ ਹੁੰਦੀ ਸੀ ਸਾਰੀ, ਆਹ ਸਾਰਾ ਪੱਟ ਕੱਢ ਕਰਕੇ ਚਲੇ ਗਏ। ਉਰੇ ਪਹਿਲਾਂ ਰਿਪੇਅਰ ਕਰਾਉਣ ਲੱਗੇ ਸਾਰੀ, ਆਹ ਥੋੜ੍ਹੀ ਵਧਾਉਣ ਲੱਗੇ ਪਰਾਂ ਨੂੰ। ਉਹ ਮੁੜ ਕੇ ਆਏ ਨਹੀਂ ਹੈਗੇ, ਆਹ ਪੱਟ ਕੇ ਸਾਰੀ ਸੁੱਟ ਗਏ, ਮਿੱਟੀ ਮੁੱਟੀ ਪੱਟ ਕੇ ਮੁੜ ਕੇ ਆਏ ਨਹੀਂ ਹੈਗੇ ਮਿਸਤਰੀ। ਬਸ ਏਦਾਂ ਹੀ। ਹੁਣ ਦੁਬਾਰਾ ਰਿਪੇਅਰ ਕਰਾਉਣੀ ਮਾਰਚ ਅਪ੍ਰੈਲ ਚ ਇਹਦੀ। ਚਲੋ, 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 ਚਲੋ। ਅੱਗ ਬਲ ਗਈ ਆਪਣੀ, ਬਹੁਤ ਮੁਸ਼ਕਲ, ਬਹੁਤ ਜ਼ਿਆਦਾ ਸੰਘਰਸ਼ ਕਰਨਾ ਪਿਆ ਅੱਗ ਬਾਲਣ ਨੂੰ। ਪਹਿਲਾਂ ਸਾਡੇ ਕੋਲ ਲਾਈਟਰ ਨਹੀਂ ਤਾ, ਫਿਰ ਲਾਈਟਰ ਲੱਭਿਆ ਹੁਣ ਅਸੀਂ। ਪਹਿਲਾਂ ਲੱਕੜਾਂ ਦੀ ਲੱਕੜਾਂ ਲੱਭੀਆਂ, ਫਿਰ ਲਾਈਟਰ ਲੱਭਿਆ ਤੇ ਹੁਣ ਅੱਗ ਬਲੀ ਕਿਤੇ ਜਾ ਕੇ। ਕਹੋ ਜੀ ਹੈਪੀ ਲੋਹੜੀ ਸਾਰੇ।
ਹੈਪੀ ਲੋਹੜੀ।
ਜੋਬਨ। ਲੋ ਜੀ, ਏਦਾਂ ਦੀ ਲੋਹੜੀ ਆਪਣੀ। ਕੰਮ ਕਰਕੇ ਥੋੜ੍ਹਾ ਹੀ। ਹਾਂਜੀ, ਲੋ ਵੀ ਇੱਧਰ ਸਮਾਨ ਵੀ ਦਿਖਾ ਦਈਏ ਤੁਹਾਨੂੰ। ਆਹਾ, ਇੱਧਰ ਸਮਾਨ ਗੱਚਕ ਹੈ, ਰਿਓੜੀਆਂ, ਗੱਠੀਆਂ। ਹਾਂ, ਏਦਾਂ ਵੀ ਵਧੀਆ ਲੱਗਦੀ ਹੈ ਯਾਰ ਬਾਹਰ ਮਨਾਉਣੀ। ਆਹਾ, ਪਿਆਰੇ ਪਿਆਰੀ ਬੇਬੀ ਲੈ ਕੇ ਖੜੇ ਨੇ ਥਾਲੀ, ਮੂੰਗਫਲੀਆਂ, ਗੱਚਕ, ਰਿਓੜੀਆਂ। ਅੱਛਾ ਜੋਬਨ, ਤੂੰ ਵੀ ਹੋ ਜਾ। ਜੋਬਨ ਤਾਂ ਆਕੜ ਜਾਂਦਾ, ਜਿਹਨੂੰ ਉਹ ਕਹਿੰਦਾ ਭਾਰਾ ਹੋ ਜਾਂਦਾ ਫਿਰ ਇਹ। ਚਲੋ, ਹੈਂ, ਚੁੱਲ੍ਹੇ ਪਾਏ, ਈਸਰ ਆਏ ਦਲਿੱਦਰ ਜਾਏ, ਦਰਦੀ ਜੜ ਚੁੱਲ੍ਹੇ ਪਾਓ। ਚਲੋ ਜੀ, ਸੁੱਟੋ ਤਿਲ ਵਿੱਚ। ਹਾਂ, ਖਾਣੇ ਪੁੱਤ, ਬਾਅਦ ਚ ਖਾਣੇ ਆ।
ਆਹ ਕਹਿੰਦਾ ਮੂੰਗਫਲੀ ਹੈ ਇਹ। ਖੁੱਲਦੀ ਨਹੀਂ? ਲੈ ਖੋਲ ਲੈ ਫੇਰ, ਖੋਲ ਲੈ, ਖੋਲ ਲੈ। ਜੋਬਨ ਤੋਂ ਮੂੰਗਫਲੀ ਨਹੀਂ ਖੁੱਲਦੀ ਬਾਈ। ਖਾ ਲਓ, ਖਾ ਲਓ। ਅੱਗੇ ਅਸੀਂ ਲਫਾਫਾ ਲਫਾਫਾ ਖਾ ਜਾਂਦੇ ਕਰਦੇ ਰਹੇ ਗੱਚਕਾਂ ਦਾ, ਮੂੰਗਫਲੀਆਂ ਦਾ। ਅੱਛਾ।
ਮੂੰਗਫਲੀ।
ਹਾਂ।
ਜੋ ਵੀ ਖਾਣੀ।
ਖੁੱਲਦੀ ਤੇਰੇ ਤੇ ਵੀ ਨਹੀਂ ਹੈਗੀ। ਦੰਦ ਐਨ ਦੰਦ ਦੇ ਵਿੱਚ ਰੱਖ ਕੇ ਨਾ ਮਾੜਾ ਜਿਹਾ, ਫੇਰ ਖੋਲ੍ਹਿਆ ਕਰ। ਅੱਧੀ ਕੁ ਭੰਨ ਕੇ ਵਿੱਚ ਦੇ ਉਹਦੇ, ਹਾਂ। ਦੇਖ ਕੇ ਕੱਪੜੇ ਬਚਾ ਕੇ ਆਇਆ ਪੁੱਤ।
ਉਹ ਕਿਹੜਾ ਸੀ?
ਦੱਸ।
ਬਾੜੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਭੂਆ ਐਸ਼ ਕਰੇ ਤੇ ਫੁੱਫੜ ਮਾਰੇ ਝਾੜੂ।
ਜੇ ਹੁਣ ਫੁੱਫੜ ਨੇ ਦੇਖ ਲਈ ਨਾ ਬੋਲੀ ਤੇਰੀ।
ਚਲੋ ਜਾਓ।
ਜੋਬਨ ਕੱਲੇ ਲੱਗਿਆ ਬੈਠਾ ਖਾਣ ਉੱਧਰ। ਲੋ ਵੀ, ਮਨਾ ਹੋ ਗਈ ਸਾਡੀ ਲੋਹੜੀ ਅੱਜ, ਇੱਦਾਂ ਦੀ ਲੋਹੜੀ ਹੁੰਦੀ ਹੈ ਇਟਲੀ ਦੇ ਵਿੱਚ, ਹੈਂ।
ਵਲੌਗ 'ਚ ਤਾਂ ਉਹ ਵਾਲੀ ਦੂਸਰਾ ਮੈਂ ਵਲੌਗ 'ਚ ਤਾਂ ਉਹ ਵਾਲੀ ਹੈ ਨਾ ਬੋਲੀ ਗਾਈ ਨਹੀਂ ਹੈਗੀ, ਠੀਕ ਆ?
ਮੈਂ ਗਾ ਲਈ, ਗਾ ਲਈ, ਕੋਈ ਨਾ। ਹਾਂ। ਕੋਈ ਨਾ।
ਦੇਖ ਲਈ ਹੁਣ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਕੰਚ ਦੇ ਗਲਾਸ ਦੇ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਮਾ ਧੀਆਂ
ਪੁੱਤਾਂ ਵਾਂਗੂ ਪਾਲੀਆਂ। ਬਸ ਠੀਕ ਹੈ, ਠੀਕ ਹੈ।
ਮੇਰਾ ਹੈਗਾ ਇਹ ਬੋਲੀ।
ਚੀਜ਼ੀ ਖਾਣੀ ਆ? ਚੀਜ਼ੀ ਖਾ ਲੈ ਜਾ। ਚੀਜ਼ੀ ਖਾ ਲੈ। ਆ ਲੈ ਲੈ। ਇਹ ਨਾ ਪੂਰਾ ਜੈਂਟਲਮੈਨ ਬਣੀ ਬੈਠਾ ਹੈ। ਹਾਂ। ਉਹ ਕੈਂਡੀ ਆ ਲੈ ਲੈ ਫਿਰ, ਆ ਲੈ ਲੈ, ਗੱਚਕ ਲੈ ਲੈ। ਆ ਲੈ ਲੈ ਚੀਜ਼ੀ, ਲੈ, ਗੱਚਕ ਲੈ ਲੈ। ਹਾਂ।
ਉਹ ਸੱਚ, ਉਹ ਤੁਸੀਂ ਪਹਿਲਾਂ
ਮੂੰਗਫਲੀ ਨਹੀਂ ਅੱਜ ਸਿੱਟਣੀ, ਅੱਜ ਕੱਲ੍ਹ ਫੋਲਕ ਸਿੱਟਣੇ ਪੁੱਤ ਵੀ, ਫੋਲਕ। ਅੱਛਾ, ਤੁਸੀਂ ਪਹਿਲਾਂ ਮੂੰਗਫਲੀ ਸਿੱਟੀ ਆ।
ਥੱਲੇ ਵੀ ਦੇਖੋ।
ਸਿੱਟੀ, ਮੈਂ ਆਪਣੇ ਸਿੱਟਣੀ ਆ ਦੇ, ਆ ਦੇ ਦੇਖ ਲਓ ਆਪਾਂ ਮਾਰੇ।
ਥੱਲੇ ਗਏ।
ਥੱਲੇ ਨਾ ਸੁੱਟੋ, ਮੈਨੂੰ ਝਾੜੂ ਲਾਉਣਾ ਪੈਣਾ ਫਿਰ।
ਪਾਪਾ।
ਮਾੜਾ ਲਾਈਟ ਮੂਹਰੇ ਨੂੰ ਹੀ ਬਲ ਜੂਗੀ।
ਉਹ ਬੜਾ ਬੋਲੇ।
ਬਸ ਬਸ। ਜੋਬਨ ਪਿੱਛੇ ਹੋ ਜਾ ਪੁੱਤ, ਆ ਨਹੀਂ ਰੱਖਣਾ ਉੱਪਰ, ਆ ਨਾ ਰੱਖ ਦੀ, ਪਟਾਕੇ ਪੈਣੇ ਤੇ। ਇਹ ਨਹੀਂ ਰੱਖੀਦਾ ਹੁੰਦਾ ਪੁੱਤ ਉੱਪਰ, ਇਹ ਨਹੀਂ ਰੱਖੀਦਾ ਉੱਪਰ। ਹਾਂ, ਇਹ ਬਹੁਤ ਬੁਰਾ ਹੁੰਦਾ ਪੁੱਤ, ਇਹ ਸਾਰੀ ਅੱਗ ਖਿੰਡਾ ਦੂਗਾ ਇਹਦਾ। ਬਾਈ, ਜਿਹੜੀ ਸਪੰਜ ਜਿਹੀ ਹੁੰਦੀ ਹੈ ਨਾ, ਕਦੇ ਵੀ ਅੱਗ ਪਰ ਨਾ ਰੱਖਿਓ ਭੁੱਲ ਕੇ ਵੀ। ਹਾਂ, ਬਹਿ ਜਾ ਉੱਪਰ, ਬਹਿ ਜਾ ਉੱਪਰ, ਬਹਿ ਜਾ ਤੇ ਉੱਪਰ ਬਹਿ ਜਾ ਤੇ। ਹਾਂ। ਜੋਬਨ, ਹਟ ਜਾ ਪੁੱਤ।
Guardiamo questo, si vola bene Guardiamo questo aeroplano, si vola bene.
ਆ ਜਾਓ, ਆ ਜਾਓ, ਆ ਜਾਓ। ਖਾ ਲਓ, ਖਾ ਲਓ, ਖਾ ਲਓ। ਆਰਾਮ ਥੋੜੇ ਖਾਇਓ ਪੁੱਤ ਪਰ ਹੁਣ, ਠੀਕ ਹੈ, ਰਾਤ ਨੂੰ।
Veloce. Guarda che bello.
ਰਾਵਣ, ਆਪਣੇ ਬੱਚੇ ਰੋੜੀ ਆਪਣੇ।
Guarda che bello me.
ਆ, grazie, grazie.
Guarda che bello Memo. Guarda che bello Memo. Guarda che bello Memo.
ਖੇਲੋ ਹੁਣ, ਹੌਲੀ ਹੌਲੀ ਖੇਲਿਓ ਪੁੱਤ, ਹਨੇਰਾ ਹੋਇਆ ਪਿਆ ਹੁਣ।
Adesso cosa faccio?
ਹਨੇਰਾ ਹੋਇਆ ਪਿਆ ਹੁਣ, ਹੌਲੀ ਹੌਲੀ ਪਿਆਰ ਪਿਆਰ।
ਦੇਖੀ ਜਾਇਓ ਕੀ ਹੋਣਾ ਆ ਹੁਣ, ਉਹਨੂੰ ਉੱਪਰ ਚੱਕਣਾ, ਮੇਰੇ ਮੂੰਹ 'ਚ ਜਾਊਗਾ।
ਚੱਲ। ਹਾਂ, ਹਲਕੇ 'ਚ ਨਾ ਫਸਾ ਲਈਂ।
ਮੈਂ ਐਨ ਚੰਗੀ ਤਰ੍ਹਾਂ ਕਰਦੀ ਹੁੰਦੀ ਸੀ।
ਹਾਂ, ਓਕੇ ਓਕੇ। ਲੋ ਵੀ, ਫੇਸ ਤਾਂ ਕਰਿਆ ਏ ਆਪਣਾ, ਬਣਾਇਆ ਏ ਫੇਸ ਤਾਂ। ਹੁਣ ਚੱਲੇ ਆਂ ਅਸੀਂ ਘਰੇ। ਬੱਚਿਓ ਆ ਜਾਓ। ਜੋਬਨ ਆਪਣੀ ਛੁਰਲੀ ਛੱਡੇ ਜਾਂਦਾ ਵਿੱਚ ਨੂੰ। ਚਲੋ ਚਲੋ ਚਲੋ, ਆਰਾਮ ਗੈਲ, ਆਰਾਮ ਗੈਲ, ਰੌਲਾ ਨਾ ਪਾਓ, ਆਰਾਮ ਨਾਲ ਪੁੱਤ, ਆਰਾਮ ਨਾਲ ਚਲੋ, ਆਰਾਮ ਨਾਲ। ਕੀ ਕਰਦਾ?
ਫਟ ਗਿਆ।
ਹੈਂ?
ਫਟ ਗਿਆ।
ਫਟ ਗਿਆ?
Gonfiabile ਫਟ ਗਿਆ।
Gonfiabile ਫਟ ਗਿਆ। ਚੱਲ ਖੜਾ ਹੋ ਜਾ ਮੇਰਾ ਪੁੱਤ ਹੁਣ। ਲੋ ਬਈ, ਲੋਹੜੀ ਮਨਾਇਆ ਸਾਡੇ, ਠੰਡ ਬਹੁਤ ਸੀ ਪਰ ਹੱਥ ਸੁੰਨ ਹੋ ਗਏ ਸਾਡੇ। ਹੁਣ ਆਹ ਇਟਲੀ ਦੇ ਵਿੱਚ 3-4 ਦਿਨ ਠੰਡ ਵੀ ਬਹੁਤ ਦੱਸੀ ਹੋਈ ਸਾਡੇ ਇੱਥੇ। ਮਾਈਨਸ 7-8 ਡਿਗਰੀ ਦੱਸਿਆ ਹੋਇਆ।
ਤੇ ਕੱਲ੍ਹ ਨੂੰ ਨਵਾਂ ਵਲੌਗ ਦੇਖੋ ਤੂੰ ਹਨਾ।
ਉਹ ਹਜੇ ਸਮਾਪਤੀ ਨਹੀਂ ਕਰਨ ਲੱਗਿਆ, ਹਜੇ ਨਹੀਂ ਸਮਾਪਤੀ ਕਰਨ ਲੱਗਿਆ। ਵਲੌਗ ਦਾ ਇਹਨਾਂ ਨੂੰ ਵੀ ਪੂਰਾ ਪਤਾ ਲੱਗਣ ਲੱਗ ਗਿਆ ਹੁਣ। ਜਾ ਕੇ ਹੋਰ ਪਹਿਲਾਂ। ਆ ਬਰਾਵੋ।
ਤੇ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ।
ਭਾਈ ਸਬਸਕ੍ਰਾਈਬ ਕਰ ਲਿਓ ਯਾਰ, ਜਿਹੜਾ ਕੋਈ ਦੇਖਦਾ।
ਨਹੀਂ ਨਹੀਂ, ਸਬਸਕ੍ਰਾਈਬ ਵੀ ਤੇ ਟੱਲੀ ਦਾ ਬਟਨ ਵੀ। ਤੇ ਦੇਖੋ ਮੈਂ ਖੇਡਦਾ ਤੇ ਡੱਬੜਾ ਟੁੱਟਣਾ।
ਉਹ ਕਹਿੰਦੇ ਕਰੂੰਗੇ, ਉਹ ਕਹਿ ਤਾ ਉਹਨਾਂ ਨੇ, ਕਹਿੰਦੇ ਕਰੂੰਗੇ।
ਗੇਮ ਖੇਡਦਾ ਤੇ ਡੱਬੇ ਵਾਲੀ।
ਕਰ ਦੇ ਬੰਦ। ਆ ਦੇਖੋ ਬਾਈ, ਸਟੱਡੀ ਕਿੱਦਾਂ ਹੁੰਦੀ ਐ ਇੱਧਰ। ਐਦਾਂ ਸਟੱਡੀ ਕਰਦੇ ਸਾਡੇ ਨਿਆਣੇ। ਆ ਰਸਮ ਦੀ ਫਰੈਂਡ ਆਈ ਵੀ ਇੱਧਰ। ਓਏ ਸਿੱਧਾ ਕੇ ਬੈਠ ਓਏ। ਕਰ ਦੇ ਬੰਦ ਫਿਰ ਹੁਣ। ਕਰਨਾ ਨੀ? ਨੀਂਦ ਆਉਣ ਲੱਗ ਗਈ ਹੁਣ ਤੈਨੂੰ। ਲੋ ਜੀ, ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਆਂ ਤੇ ਮਿਲਦੇ ਆ ਤੁਹਾਨੂੰ, ਹਾਂ, ਕੱਲ੍ਹ ਦੇ ਵਲੌਗ ਦੇ ਵਿੱਚ ਮਿਲਦੇ ਆ।
ਤੂੰ ਤੋੜਿਆ ਤਾਂ।
ਤੋੜਿਆ ਤਾਂ ਹਾਂ, ਕਿਸੇ ਤਾਂ ਤੋੜਿਆ ਤਾਂ ਬਈ ਮੈਂ। ਓਕੇ ਜੀ, ਬਾਏ ਬਾਏ, ਮਿਲਦੇ ਆ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ।
ਲਾਈਕ ਕਰੋ, ਕਮੈਂਟ ਜ਼ਰੂਰ, subscribe, bye.
Okay, like, comment, subscribe ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ।